ਕੀ ਰੇਟ ਦਿੱਤਾ?
ਸੱਤਰ ਰੁਪਏ ਕਿੱਲੋ।
ਸੱਤਰ ਰੁਪਏ ਕਿੱਲੋ। ਆਟੇ ਨੂੰ ਗੋਦਮਾ ਮਾਂ ਬੋਲਦੇ ਆ। ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਆਪਾਂ ਆਟਾ ਹੀ ਮੰਗਦੇ ਸੀਗੇ ਤੇ ਉਹ ਭਾਈ ਨਾ ਕਰ ਦਿੰਦੇ ਸੀ, ਬਾਕੀ ਸਮਾਨ ਤਾਂ ਫਿਰ ਆਪ ਹੀ ਨਾ ਹੋ ਜਾਂਦੀ ਸੀਗੀ। What your name? What your name? ਹਾਂ ਹਾਂ, ਨੰਡਰੀ ਮਾਤਾ। ਸਮਝ ਬਹੁਤ ਘੱਟ ਆਉਂਦੀ ਇਹਨਾਂ ਨੂੰ ਆਪਣੀ। ਤੇ ਉਨੱਤੀ ਅਕਤੂਬਰ ਦੋ ਹਜ਼ਾਰ ਪੱਚੀ, ਦਿਨ ਬੁੱਧਵਾਰ, ਤੇ ਸਵੇਰੇ ਸਵੇਰੇ ਆਪਾਂ ਚਾਹ ਦਾ ਟੋਵੀਆ ਭਰ ਕੇ ਤੇ ਉਬਾਲਾ ਦਵਾ ਲਿਆ। ਤੇ ਸਾਹਮਣੇ ਜਿਹੜੀ ਦੁਕਾਨ ਹੈ, ਹੋਟਲ ਹੈ, ਉੱਥੇ ਆਪਾਂ ਚਾਹ ਬਣਾ ਕੇ ਲੈ ਕੇ ਆਏ ਆ। ਤੇ ਪਹਿਲਾਂ ਆਪਾਂ ਲੱਕੜਾਂ ਤੇ ਇੱਟਾਂ ਇਕੱਠੀਆਂ ਕਰਦੇ ਫਿਰਦੇ ਸੀ ਤੇ ਉਹ ਉਧਰ ਨੂੰ ਗਏ, ਮਾਤਾ ਜੀ ਨੇ ਆਪਣੀ ਆਵਾਜ਼ ਮਾਰ ਲਈ, ਕਹਿੰਦੀ ਸਿਲੰਡਰ ਤੇ ਚਾਹ ਬਣਾ ਕੇ ਲੈ ਜਾਓ ਤੇ ਇੱਥੇ ਆਪਣੇ ਸਿਲੰਡਰ ਹੈਗਾ। ਢਾਬੇ ਜਿਹੇ ਤੇ ਗਏ ਤੇ ਉੱਥੇ ਸਿਲੰਡਰ ਤੋਂ ਚਾਹ ਬਣਾ ਲਏ ਤੇ ਇੱਧਰ ਆਪਣੇ ਨਾਲ ਦੇ ਸਾਥੀ ਬੈਠੇ ਆ। ਆ ਲਓ ਜੀ, ਉਹ ਪਏ ਭਾਂਡੇ ਧੋਤੇ ਤੇ ਭਾਂਡਿਆਂ ਨੂੰ ਵੀ ਥੋੜੀ ਥੋੜੀ ਜੰਗਾਲ ਪੈ ਗਈ ਸੀ। ਇੱਕ ਮਹੀਨੇ ਬਾਅਦ ਆਪਾਂ ਆਪਣੇ ਬੈਗ ਚੋਂ ਕੱਢੇ ਆ ਤੇ ਰਾਤ ਆਪਣੀ ਇਸ ਜਗ੍ਹਾ ਤੇ ਬਤੀਤ ਹੋਈ ਸੀਗੀ ਤੇ ਆਪਾਂ ਇੱਥੇ ਤਖਤ ਪੋਸ਼ ਲਾ ਰੱਖਿਆ ਹੈਗਾ। ਆ ਇੱਥੇ ਤਖਤ ਪੋਸ਼ ਲੱਗਿਆ ਵਾ ਆਪਣਾ, ਹਨਾ ਵੀ ਹਰਪਾਲ ਬਾਈ? ਤਖਤ ਪੋਸ਼ ਹੀ ਆਪਣੇ ਵਾਸਤੇ ਤਾਂ ਜੀ।
ਅਜੇ ਚਾਹ ਹੈ ਨਹੀਂ ਬੋਲਣ ਦਾ, ਪਹਿਲਾਂ ਚਾਹ ਪੀ ਜੇ ਫੇਰ ਬੋਲਿਆ ਜਾਊਗਾ ਵਧੀਆ।
ਤੇ ਮੇਰੀ ਤਾਂ ਨੀਂਦਰ ਹੀ ਖੁੱਲ ਗਈ ਸੀ ਉੱਠਦੇ ਸਾਰ, ਮੇਰੇ ਸਾਈਕਲ ਕੰਨੀ ਨਿਗਾਹ ਮਾਰੀ ਸੀਗੀ ਤੇ ਭਾਈ ਇਧਰੋਂ ਸਾਈਕਲ ਦੇ ਟਾਇਰ ਦੀ ਫੂਕ ਨਿਕਲੀ ਖੜੀ ਆ ਮਗਰਲੇ ਦੀ। ਇਹ ਨਹੀਂ ਪਤਾ ਵੀ ਮੇਰੇ ਤੇ ਗਰੋਹ ਚੱਲਦਾ, ਕੀ ਗੱਲਬਾਤ ਹੈ। ਪਹਿਲਾਂ ਆਪਣਾ ਦੂਸਰਾ ਸਾਈਕਲ ਸੀਗਾ ਤੇ ਸਾਰਿਆਂ ਨਾਲੋਂ ਪਹਿਲਾਂ ਪੈਂਚਰ ਮੇਰੇ ਵਾਲਾ ਟਾਇਰ ਹੀ ਹੋਇਆ ਸੀਗਾ ਤੇ ਹੁਣ ਵੀ ਆਪਣੇ ਵਾਲੇ ਸਾਈਕਲ ਦੀ ਮਗਰਲੇ ਟਾਇਰ ਦੀ ਫੂਕ ਨਿਕਲ ਗਈ। ਤੜਕੇ ਤੜਕੇ ਇਹਨੂੰ ਦੇਖ ਕੇ ਤੇ ਨੀਂਦ ਸੀ ਸਾਰੀ ਉੱਡ ਗਈ ਵੀ ਇਹ ਕੀ ਗੱਲਬਾਤ ਬਣੀ ਤੜਕੇ ਤੜਕੇ। ਚਾਹ ਪੀਂਦੇ ਆ ਤੇ ਫਿਰ ਆਪਾਂ ਕੋਈ ਹੀਲਾ ਕਰਦੇ ਆ ਇਹਦਾ ਹਵਾ ਹੁਵਾ ਭਰ ਕੇ। ਪਾ ਬਈ ਹਰਪਾਲ ਬਾਈ ਚਾਹ ਦਵਾ ਦਵ ਘੁੱਟ ਘੁੱਟ। ਕਈ ਚਿਰ ਹੋ ਗਿਆ ਬਈ ਬਾਟੀਆਂ ਜਿਹੜੀਆਂ ਆਪਾਂ ਨੱਕੋ ਨੱਕ ਨਹੀਂ ਕੀਤੀਆਂ। ਚੜਾ ਬਈ, ਆ ਲਓ ਸੰਭਾਲੋ ਡਿਊਟੀ। ਚਾਹ ਪਾਓ ਬਾਈ ਜੀ, ਬਣਾ ਕੇ ਤੁਹਾਡੇ ਮੂਹਰੇ ਲਿਆ ਕੇ ਰੱਖਤੀ ਆ, ਹੁਣ ਚਾਹ ਪਾ ਕੇ ਪਿਆ ਤਾਂ ਦੋ। ਕਈ ਚਿਰ ਬਾਅਦ ਬਾਟੀਆਂ ਜਿਹੜੀਆਂ ਮੂੰਹਾਂ ਨੂੰ ਲੱਗੀਆਂ, ਮਹੀਨਾ ਡੇਢ ਮਹੀਨਾ ਹੋ ਗਿਆ ਜਦੋਂ ਦੇ ਆਪਾਂ ਅੰਡਮਾਨ ਨਿਕੋਬਾਰ ਗਏ ਆ। ਉਹ ਤੋਂ ਬਾਅਦ ਚ ਆਪਾਂ ਆਪਦੀ ਚਾਹ ਬਣਾ ਕੇ ਨਹੀਂ ਪੀਤੀ ਸੀ। ਅੱਜ ਜਿਹੜੀ ਆਪਦੀ ਚਾਹ ਬਣਾ ਕੇ ਪੀਤੀ ਹੈ, ਪੂਰਾ ਆਨੰਦ ਆਇਆ। ਨੱਕੋ ਨੱਕ ਬਾਟੀ ਕਰਕੇ ਤੇ ਚਾਹ ਪੀਤੀ ਆਪਾਂ।
ਤੜਕੇ ਤੜਕੇ ਸਾਈਕਲ ਨੂੰ ਦੇਖ ਕੇ ਤੇ ਨੀਂਦ ਉੱਡ ਗਈ ਸੀ ਭਾਈ ਵੀ ਆਹ ਕੀ ਹੋਇਆ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਸਾਰਿਆਂ ਨਾਲੋਂ ਜ਼ਿਆਦਾ ਸਾਈਕਲ ਮੇਰੇ ਵਾਲਾ ਹੀ ਪੈਂਚਰ ਹੁੰਦਾ ਹੈ। ਤੇ ਰੱਬ ਨੇ ਦਿੱਤੀਆਂ ਗਾਜਰਾਂ ਵਿੱਚ ਹੀ ਰੰਬਾ ਰੱਖ, ਉਹ ਗੱਲਬਾਤ ਹੋ ਗਈ। ਤੇ ਇੱਥੇ ਮੈਂ ਬਾਈ ਹੋਰਾਂ ਨੂੰ ਪੁੱਛਿਆ, ਦੁਕਾਨ ਜੀ ਖੋਲੀ ਪੈਂਚਰਾਂ ਵਾਲੀ ਦੁਕਾਨ ਵਾਲਾ ਹੈਗਾ? ਤੇ ਬਾਈ ਹੋਰਾਂ ਨੇ ਕਿਹਾ ਵੀ ਇੱਕ ਕਿਲੋਮੀਟਰ ਅੱਗੇ ਹੈ। ਤੇ ਇਹਨਾਂ ਨੇ ਬਾਈ ਪੈਂਚਰ ਵਾਲਾ ਬਾਈ ਇੱਥੇ ਹੀ ਸੱਦ ਲਿਆ, ਝੋਲਾ ਚੱਕ ਕੇ ਲਿਆਇਆ ਤੇ ਆਪਾਂ ਨੂੰ ਪੁੱਛਣ ਲੱਗ ਗਿਆ ਵੀ ਪੈਂਚਰ ਕਿਹੜਾ ਸਾਈਕਲ ਹੈ, ਤੇ ਆਪਾਂ ਕਿਹਾ ਵੀ ਆਪਣੇ ਵਾਲੀ ਹੈ, ਸਾਰਿਆਂ ਨੂੰ ਜ਼ਿਆਦਾ ਇਹੀ ਹੁੰਦਾ। ਤੇ ਬਾਈ ਨੇ ਆਉਂਦੇ ਸਾਰੇ ਟਾਇਰ ਟੂਰ ਖੋਲ੍ਹ ਲਿਆ ਤੇ ਹੁਣ ਜਿਹੜਾ ਪੈਂਚਰ ਚੈੱਕ ਕਰੀ ਜਾਂਦਾ ਬਾਈ। ਸਾਰਿਆਂ ਨਾਲੋਂ ਵਧੀਆ ਗੱਲ ਆ ਵੀ ਬਾਈ ਇੱਥੇ ਹੀ ਆ ਗਿਆ, ਵੀ ਆਪਾਂ ਨੂੰ ਖੱਜਲ ਖਵਾਰ ਨਹੀਂ ਹੋਣਾ ਪਿਆ। ਤੜਕੇ ਤੜਕੇ ਬਿੱਟੂ ਬਾਈ ਆਪਾਂ ਪੰਜ ਸੌ ਰੁਪਏ ਪੰਪ ਤੇ ਐਵੇਂ ਲਾ ਕੇ ਆਏ, ਗੱਲਬਾਤ ਇਹਦੀ ਹੈ ਸਹੀ ਤਾਂ ਜੋ ਲੱਗਦਾ ਜ਼ੋਰ ਤੇ ਛੰਨਿਆ ਵਿਗਾੜਦਾ ਏ ਬੰਦੇ ਦੀ। ਆਪਣੇ ਨੀਲੇ ਝੋਟੇ ਦੇ ਪੈਂਚਰ ਲਵਾ ਕੇ ਤੇ ਰੋਡ ਤੇ ਤਿਆਰ ਕਰਕੇ ਖੜਾ ਲਿਆ, ਸਮਾਨ ਸੱਲਾ ਸਾਰਾ ਲੱਦ ਕੇ। ਤੇ ਇਹਦੇ ਨਾਲ ਹੀ ਭੈਣ ਭਰਾ ਛੋਟੇ ਵੱਡੇ ਦੇਸਾਂ ਤੇ ਵਿਦੇਸਾਂ ਵਾਲਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਆਇਆਂ ਨੂੰ ਆਖਦੇ ਆਂ ਜੀ ਨਵੀਂ ਵੀਡੀਓ ਨਵੇਂ ਬਲੌਗ 'ਚ। ਤੇ ਹੁਣ ਆਪਾਂ ਚੱਲਦੇ ਆਂ ਅੱਗੇ ਵੱਲ ਸਫ਼ਰਾਂ ਲਈ। ਤੇ ਅੱਜ ਥੋੜਾ ਜਿਹਾ ਲੇਟ ਹੋ ਗਏ ਆਪਣੇ ਸਾਈਕਲ ਦੇ ਪੈਂਚਰ ਹੋਣ ਕਰਕੇ। ਤੇ ਅੰਨਾ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਇੱਥੇ ਹੀ ਆਪਦਾ ਜੁੱਲੀ ਬਿਸਤਰਾ ਚੱਕ ਕੇ ਲਿਆ। ਥੋੜੀ ਜਿਹੀ ਹਵਾ ਘੱਟ ਹੈ ਕਿਉਂਕਿ ਇਹ ਟਾਇਰ ਦੂਜੇ ਤੇ ਪੰਪ ਨਾਲ ਭਰੀ ਨਹੀਂ ਗਈ, ਤੇ ਆਪਾਂ ਅੱਗੇ ਕੋਈ ਟਰੱਕਾਂ ਟਰੁੱਕਾਂ ਵਾਲੇ ਪੈਂਚਰਾਂ ਵਾਲੇ ਆਏ ਤੇ ਉਹਨਾਂ ਤੋਂ ਉਹ ਟੂਟੀ ਜਿਹੀ ਹੁੰਦੀ ਆ, ਉਹਦੇ ਨਾਲ ਭਰਾਂਗੇ। ਥੋੜੀ ਹਵਾ ਹਜੇ ਘੱਟ ਹੀ ਹੈ ਟਾਇਰ 'ਚ ਇਹ ਐਂ, ਕਿਉਂਕਿ ਇਹਦਾ ਸਟੈਂਡ ਨਾ ਥੋੜਾ ਜਿਹਾ ਨਾਜ਼ੁਕ ਹੀ ਹੈ ਤੇ ਮਾੜਾ ਜਿਹਾ ਭਾਰ ਇੱਧਰ ਨੂੰ ਵੱਧ ਹੁੰਦਾ ਤੇ ਨਾਲ ਦੀ ਨਾਲ ਆ ਦੇਖੋ ਚੱਕਿਆ ਜਾਂਦਾ ਅੱਗੋਂ। ਤੇ ਇਹਨੂੰ ਕਿਸੇ ਓਟੇ ਦੇ ਰਾਹੀਂ ਖੜਾਉਣਾ ਪੈਂਦਾ, ਓਟਾ ਆਟਾ ਹੁੰਦਾ ਉੱਥੇ ਖੜਾਉਣਾ ਪੈਂਦਾ ਨਾਲ ਲਾ ਕੇ ਕੰਧ ਕੁੰਧ ਦੇ। ਜੇ ਆਪਾਂ ਸਿੱਧਾ ਖੜਾ ਦਈਏ ਤੇ ਹਵਾ ਦੇ ਬੁੱਲੇ ਨੇ ਪਟਕ ਦੇਣੀ ਥੱਲੇ ਡਿੱਗ ਪੈਂਦਾ। ਅੱਜ ਦਾ ਸਫ਼ਰ ਸੁਖਦਮਈ ਹੋਵੇ ਤੇ ਸਾਰਿਆਂ ਦਾ ਦਿਨ ਖੁਸ਼ੀਆਂ ਭਰਿਆ ਬਤੀਤ ਹੋਵੇ ਤੇ ਆਪਣਾ ਵੀ ਵਾਹਿਗੁਰੂ ਜੀ ਮਿਹਰ ਭਰਿਆ ਹੱਥ ਰੱਖਿਓ। ਸਮਾਂ ਜਿਹੜਾ ਸਾਢੇ ਦਸ ਦਾ ਹੋ ਗਿਆ ਤੇ ਅੱਜ ਜਿਹੜੀ ਹਵਾ ਸਾਹਮਣੇ ਮੱਥੋਂ ਟੱਕਰੀ ਜਾਂਦੀ ਹੈਗੀ ਹੈ ਤੇ ਬੱਦਲਵਾਈ ਬਣੀ ਪਈ ਹੈ ਤੇ ਸੂਰਜ ਜਿਹੜਾ ਟੁੱਟਣ ਤੇ ਆਇਆ ਹੋਇਆ। ਤੇ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਇੱਥੇ ਬੰਗਾਲ ਦੀ ਖਾੜੀ ਜਿਹੜਾ ਸਮੁੰਦਰ ਲਵੇ ਤਵੇ ਹੀ ਲੱਗਦਾ ਹੈਗਾ, ਐਸਾ ਹਾਈਵੇ ਦੇ ਨੇੜੇ ਤੇੜੇ ਹੀ ਪੈ ਜਾਂਦਾ। ਤੇ ਉਸੇ ਕਰਕੇ ਇੱਕ ਤਾਂ ਬੱਦਲਵਾਈ ਹੈ, ਇੱਕ ਸੂਰਜ ਜਿਹੜਾ ਆਪਦੀਆਂ ਕਿਰਨਾਂ ਸਿੱਧੀਆਂ ਟੁੱਟਣ ਤੇ ਲਾਈ ਬੈਠਾ ਤੇ ਉਹਦੇ ਕਰਕੇ ਉਮਸ ਜਿਹੀ ਹੋਈ ਖੜੀ ਗਈ ਹੈ।
ਜਿਵੇਂ ਤੁਹਾਨੂੰ ਦੱਸਿਆ ਹੀ ਸੀ ਵੀ ਆਪਣੇ ਸਾਈਕਲਾਂ ਦੇ ਜਿਹੜੇ ਸਟੈਂਡ ਜਿਹੇ ਆ ਥੋੜ੍ਹੇ ਜਿਹੇ ਮਾੜੇ ਆ ਤੇ ਹਵਾ ਬਹੁਤ ਤੇਜ਼ ਚੱਲੀ ਜਾਂਦੀ ਤੇ ਨਾਲ ਦੀ ਨਾਲ ਡਿੱਗ ਪੈਂਦੇ ਆ, ਤੇ ਆ ਥੰਮੀ ਜਿਹੀ ਦੇ ਨਾਲ ਐਵੇਂ ਖੜਾਉਣੇ ਪੈਂਦੇ ਆ, ਨਹੀਂ ਤਾਂ ਦਮ ਦੇਣੀ, ਨਹੀਂ ਤਾਂ ਥੱਲੇ ਡਿੱਗ ਪੈਂਦੇ ਆ। ਤੇ ਐਵੇਂ ਓਟਾ ਲਾ ਖੜਾ ਦਿੰਦੇ ਆ, ਫਿਰ ਸਹੀ ਰਹਿੰਦੇ ਆ। ਭਾਰ ਵੀ ਖਾਸਾ ਹੀ ਆ ਵਿਚਾਰੇ, ਇਹ ਵੀ ਕੀ ਕਰਨ। ਤੇ ਆ ਹੋਟਲ ਆਇਆ ਤੇ ਇੱਥੋਂ ਖਾ ਪੀ ਲਈਏ। ਬਾਰਾਂ ਕਿਲੋਮੀਟਰ ਦਾ ਜਿਹੜਾ ਆਪਾਂ ਸਫ਼ਰ ਕਰ ਲਿਆ ਅੱਜ ਦਾ। ਤੇ ਆਹ ਟੋਲ ਟੈਕਸ ਆ ਮਗਰ, ਤੇ ਟੋਲ ਟੈਕਸ ਦੇ ਨਾਲ ਹੀ ਹੋਟਲ ਜਿਹਾ, ਤੇ ਇੱਥੋਂ ਕੁਛ ਖਾਣ ਪੀਣ ਨੂੰ ਵੀ ਵਧੀਆ ਮਿਲ ਜੂਗਾ। ਦੇਖਦੇ ਆ ਕੀ ਮਿਲਦਾ ਕੀ ਨਹੀਂ, ਚੱਲਦੇ ਆ ਅੰਦਰ ਆਪਾਂ ਹੁਣ। ਆ ਇਹਨਾਂ ਨੇ ਪੱਤੇ ਰੱਖ ਤੇ ਆਪਣੇ ਟੇਬਲ ਤੇ ਸਾਹਮਣੇ, ਤੇ ਪਤਾ ਨਹੀਂ ਕੀ ਕਹਿ ਕੇ ਆਏ ਆ ਖਾਣ ਨੂੰ। ਕੀ ਕਿਹਾ ਬਾਈ ਨਿਸ਼ੂ ਬਾਈ?
ਡੋਸਾ।
ਡੋਸਾ
ਉਹੀ ਮਿਲਦਾ ਇੱਥੇ ਬਾਈ, ਇੱਥੇ ਸਾਰੀ ਜਗ੍ਹਾ ਜਿੱਥੇ ਜਾਓਗੇ ਇਹੀ ਖਾਣਾ।
ਇਹਨਾਂ ਨੇ ਚਾਰ ਡੋਸੇ ਲਵਾਏ ਆ। ਤੇ ਸਾਰਿਆਂ ਨਾਲੋਂ ਪਹਿਲਾਂ ਇੱਧਰ ਖਾਣ ਵਾਲੀ ਚੀਜ਼ ਤਾਂ ਨਹੀਂ ਆਏਗੀ, ਤੇ ਪਰ ਕੇਲੇ ਵਾਲੇ ਪੱਤੇ ਜਿਹੇ ਜਿਹੜੇ ਇਹ ਦੇ ਗਏ ਆਪਾਂ ਨੂੰ। ਅੱਜ ਦਾ ਖਾਣਾ ਦਾਣਾ ਆਪਣਾ ਆਈ ਹੈ। ਆ ਇੱਕ ਟਿੱਕੀ ਦਿੱਤੀ ਹੈ ਤੇ ਆਹ ਬਈ ਦਾਲ ਹੈ, ਤੇ ਜਿਹਦੇ ਵਿੱਚ ਤੁਹਾਨੂੰ ਪਤਾ ਹੀ ਹੈ ਸਬਜ਼ੀਆਂ ਕਈ ਪਾਈਆਂ ਹੁੰਦੀਆਂ ਇਹਨਾਂ ਦੀਆਂ। ਇਹਨੂੰ ਕੀ ਬੋਲਦੇ ਆ? ਇਸਕੋ ਕਿਆ ਬੋਲਤੇ ਆ?
ਸਾਂਬਰ।
ਸਾਂਬਰ।
Sambar, chutney, coconut,
ਨਹੀਂ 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 ਚਟਨੀ ਨਹੀਂ ਚਾਹੀਏ। ਤੇ ਇਹਦੇ ਵਿੱਚ ਬਈ ਨਾਰੀਅਲ ਦੀ ਚਟਨੀ ਹੈ। ਤੇ ਇਹ ਕਿਆ ਹੈ?
Tomato ketchup, tomato chutney, tomato
tomato, tomato, தமிழ்ல தக்காளி.
ਤਕਾਲੀ। ਤਕਾਲੀ ਤਕਾਲੀ ਹੈ ਨਾ।
ਕਹਿੰਦੇ ਟਮਾਟਰਾਂ ਦੀ ਚਟਨੀ ਹੈ। ਤੇ ਇਹ ਭਾਈ ਇਹਨਾਂ ਦੀਆਂ ਪਲੇਟਾਂ ਤੇ ਐਵੇਂ ਹੀ ਇਹ ਖਾਂਦੇ ਆ। ਇਹ ਪਲੇਟਾਂ ਪਲੂਟਾਂ ਨਹੀਂ, ਪੱਤੇ ਹੀ ਜਿਹੜੇ ਤੇ ਜਿਹੜੇ ਇਸਤੇਮਾਲ ਕਰਦੇ ਆ, ਤੇ ਇਹਨਾਂ ਦੀਆਂ ਪਲੇਟਾਂ ਇਹੀ ਹੈ।
ਡੋਸਾ ਡੋਸਾ। ਹਾਂ, ਨੋ ਨੋ ਨੋ।
ਇਹ ਖਾ ਕੇ ਤੇ ਸਿੱਟ ਦੋ ਬਈ, ਇਹ ਗੱਲਬਾਤ ਹੈ। ਛਕਦੇ ਆ, ਦੇਖਦੇ ਆ ਕਿਹੋ ਜਿਹਾ ਸਵਾਦ ਹੈ, ਕੀ ਗੱਲਬਾਤ ਹੈ।
ਬਿੱਟੂਆ ਖਾਣਾ ਤੂੰ? ਦੇਖ ਲੈਂਦੇ ਆ।
ਪਹਿਲੀ ਵਾਰ ਖਾਧਾ ਏ, ਬਾਕੀ ਤਾਂ ਆਪਾਂ ਸਾਰਾ ਕੁਛ ਇੱਧਰ ਦਾ ਖਾ ਪੀ ਕੇ ਦੇਖ ਲਿਆ, ਕੀ ਗੱਲਬਾਤ ਹੈ। ਖਾਣਾ ਤਾਂ ਬਹੁਤ ਵਧੀਆ ਬਣਾਇਆ ਸੀਗਾ, ਤੇ ਤੁਹਾਨੂੰ ਪਤਾ ਹੀ ਹੈ ਜਿਵੇਂ ਆਪਣਾ ਰੋਟੀ ਬਿਨਾਂ ਉਹ ਗੱਲਬਾਤ ਤਾਂ ਨਹੀਂ ਬਣਦੀ ਗੀ ਵੀ ਜਿਹੜਾ ਰੋਟੀ ਨਾਲ ਗੱਲਬਾਤ ਬਣਦੀ ਹੈ। ਫਿਰ ਵੀ ਚਲੋ ਆਪਾਂ ਨੂੰ ਇੱਧਰ ਦਾ ਡੋਸਾ ਆ, ਇਡਲੀ ਹੋਈ, ਸਾਂਬਰ ਹੋਇਆ, ਇਹ ਖਾ ਖਾ ਕੇ ਤੇ ਹੁਣ ਜਿਹੜਾ ਆਦਤ ਪੈ ਗਈ ਤਾਂ ਹੁਣ ਵਧੀਆ ਲੱਗਦਾ ਗਾ। ਪਰ ਊਂ ਕੁੱਲ ਮਿਲਾ ਕੇ ਖਾਣਾ ਜਿਹੜਾ ਬਹੁਤ ਵਧੀਆ ਬਣਿਆ ਸੀਗਾ। ਤੇ ਹੁਣ ਆਪਾਂ ਅੱਗੇ ਵੱਲ ਸਫ਼ਰਾਂ ਲਈ ਵੱਧਦੇ ਹਾਂ। ਸਮਾਂ ਜਿਹੜਾ ਇੱਕ ਵੱਜ ਗਿਆ ਤੇ ਆਪਣਾ ਅੱਜ ਦਾ ਸਫ਼ਰ ਦਾ ਨਿਬੇੜਾ ਹੋਇਆ ਪੱਚੀ ਤੋਂ ਤੀਹ ਕਿਲੋਮੀਟਰ ਦੇ ਲਵੇ ਤਵੇ। ਤੇ ਤਾਮੀਲਨਾਡੂ ਦੇ ਤਾਪਮਾਨ ਦੀ ਗੱਲ ਕਰੀਏ ਤੇ ਇੱਥੇ ਇਸ ਟਾਈਮ ਤਾਪਮਾਨ ਹੈਗਾ ਬੱਤੀ ਸੈਲਸੀਅਸ। ਸਾਹਮਣੇ ਸਕਰੀਨ ਦੇ ਮੰਦਿਰ ਦੇਖੀ ਜਾਂਦੇ ਹੋ, ਜਿਹਦਾ ਨਾਮ ਹੈ ਚਿਦੰਬਰਮ ਨਟਰਾਜ ਟੈਂਪਲ।
ਤੇ ਇਹ ਜਿਹੜਾ ਮੰਦਿਰ ਹੈ ਸ਼ਿਵਜੀ ਭਗਵਾਨ ਨੂੰ ਸਮਰਪਿਤ ਹੈ। ਤੇ ਇਹ ਭਾਈ ਇਸ ਟਾਈਮ ਬੰਦ ਆ। ਤੇ ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਇੱਧਰਲੀ ਸਾਈਡ ਆ ਜਿਹੜੇ ਸਾਊਥ ਵਾਲੀ ਸਾਈਡ, ਮੰਦਿਰ ਤੜਕੇ ਤੇ ਸ਼ਾਮ ਨੂੰ ਖੁੱਲ੍ਹਦੇ ਆ, ਦੁਪਹਿਰੇ ਜਿਹੜੇ ਮੰਦਿਰ ਆ ਬੰਦ ਹੋ ਜਾਂਦੇ ਆ। ਤੇ ਉੱਪਰਲੀ ਇੱਧਰਲੀ ਭਾਸ਼ਾ ਦੇ ਵਿੱਚ ਲਿਖਿਆ ਵਾ ਤੇ ਇੱਧਰ ਵੀ ਲਿਖਿਆ ਵਾ। ਤੇ ਇਹ ਭਾਈ ਪੰਜ ਵਜੇ ਜਿਹੜਾ ਮੰਦਿਰ ਖੁੱਲੂਗਾ ਤੇ ਇਸ ਟਾਈਮ ਬੰਦ ਹੈ। ਵੈਸੇ ਤਾਂ ਆਵਾਜਾਈ ਹੈਗੀ ਹੈ, ਜਿਹੜਾ ਮੰਦਿਰ ਅੰਦਰ ਮੇਨ ਹੈ ਉਹਦਾ ਗੇਟ ਬੰਦ ਹੈ ਤੇ ਉਹ ਕਹਿੰਦੇ ਭਾਈ ਸ਼ਾਮ ਨੂੰ ਪੰਜ ਵਜੇ ਖੁੱਲੂਗਾ ਤੇ ਹੁਣ ਇਸ ਟਾਈਮ ਬੰਦ ਹੈ। ਇਹ ਮੇਨ ਗੇਟ ਆ ਮੰਦਿਰ ਦਾ ਤੇ ਇੱਧਰ ਵੀ ਬੈਰੀਗੇਟ ਦੇ ਉੱਤੇ ਇੱਧਰਲੀ ਭਾਸ਼ਾ ਦੇ ਵਿੱਚ ਲਿਖਿਆ ਵਾ। ਇਹ ਨਹੀਂ ਪਤਾ ਕੀ ਲਿਖਿਆ, ਕੀ ਗੱਲਬਾਤ ਹੈ, ਪਰ ਆਪਾਂ ਤੁਹਾਨੂੰ ਕੈਮਰੇ ਰਾਹੀਂ ਸਾਂਝੀ ਕਰ ਦਿੰਦੇ ਆ ਵੀ ਕਿਵੇਂ ਇੱਧਰਲੀ ਭਾਸ਼ਾ ਵਿੱਚ ਲਿਖਿਆ ਜਾਂਦਾ ਹੈ। ਅੱਖਰ ਦੇਖ ਕੇ ਬੜਾ ਸੋਹਣਾ ਲੱਗਦਾ ਵੀ ਬੜੀ ਸੋਹਣੀ ਚੀਜ਼ ਲਿਖੀ ਹੋਊਗੀ ਇਹ 'ਤੇ, ਪਰ ਆਪਾਂ ਨੂੰ ਇਹ ਨਹੀਂ ਪਤਾ ਕੀ ਲਿਖੀ ਹੈ। ਤੇ ਇੱਕ ਗੱਲ ਹੋਰ ਵੀ ਜਿਵੇਂ ਆਪਾਂ ਤੁਹਾਡੇ ਨਾਲ ਸਾਂਝੀ ਕਰੀਏ ਵੀ ਆਪਾਂ ਨੂੰ ਪੰਜਾਬੀ ਆਉਂਦੀ ਹੈ, ਹਿੰਦੀ ਆਉਂਦੀ ਹੈ ਤੇ ਅੰਗਰੇਜ਼ੀ ਵੀ ਤੋੜ ਮਰੋੜ ਕੇ ਹੀ ਆਉਂਦੀ ਹੈ, ਗੱਲਬਾਤ ਇਹ ਹੈ। ਤੇ ਇਹ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਸੀ ਵੀ ਜ਼ਿੰਦਗੀ 'ਚ ਸਿੱਖਦੇ ਰਹਿਣਾ ਚਾਹੀਦਾ, ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ ਗੀ ਬੰਦੇ ਦੀ। ਤੇ ਜਿਵੇਂ ਆਪਾਂ ਹੁਣ ਅੰਗਰੇਜ਼ੀ ਨੂੰ ਥੋੜ੍ਹਾ ਥੋੜ੍ਹਾ ਬੋਲਣੀ ਆਉਣ ਲੱਗ ਗਈ ਆਪਾਂ ਨੂੰ ਤੋੜ ਮਰੋੜ ਕੇ, ਤੇ ਪਹਿਲਾਂ ਜਮਾਂ ਹੀ ਨਹੀਂ ਆਉਂਦੀ ਸੀਗੀ। ਤੇ ਆਪਣੇ ਭਾਰਤ ਦੇ ਵਿੱਚ ਹੀ ਵੱਖ-ਵੱਖ ਭਾਸ਼ਾ ਤੇ ਵੱਖ-ਵੱਖ ਲੈਂਗੁਏਜ ਜਿਹੜੀਆਂ ਬੋਲੀਆਂ ਜਾਂਦੀਆਂ ਤੇ ਇਹਨਾਂ ਨੂੰ ਵੀ ਜ਼ਰੂਰ ਸਿੱਖਣਾ ਚਾਹੀਦਾ। ਤੇ ਪਤਾ ਨਹੀਂ ਕਿਹੜੀ ਲੈਂਗੁਏਜ ਕਿੱਥੇ ਜ਼ਰੂਰਤ ਪੈ ਜੇ, ਤੇ ਇਹ ਗੱਲਬਾਤ ਹੈ। ਤੇ ਜਿਵੇਂ ਆਪਾਂ ਥੋੜ੍ਹੀ ਥੋੜ੍ਹੀ ਹੁਣ ਅੰਨਾ, ਵਣਕਮ ਇਹੋ ਜਿਹੇ ਸ਼ਬਦ ਜਿਹੜੇ ਸਿੱਖ ਲਏ ਆ ਤੇ ਆਪਾਂ ਹੋਰ ਸਿੱਖਦੇ ਰਵਾਂਗੇ ਤੇ ਤੁਹਾਡੇ ਨਾਲ ਵੀ ਆਪਣੇ YouTube channel ਮਾਧਿਅਮ ਦੇ ਨਾਲ ਸਾਂਝੇ ਕਰਦੇ ਰਵਾਂਗੇ। ਤੇ ਗਰਮੀ ਇੱਥੇ ਤਾਮੀਲਨਾਡੂ ਦੇ ਵਿੱਚ ਬਹੁਤ ਜ਼ਿਆਦਾ ਹੈ। ਇੱਥੇ ਪੈਟਰੋਲ ਪੰਪ ਵੀ ਇਸ ਰੋਡ ਤੇ ਹਾਈਵੇ ਤੇ ਆਉਂਦੇ ਨਹੀਂ। ਐਨ ਐਚ ਜਿਹੜਾ ਬੱਤੀ ਨੈਸ਼ਨਲ ਹਾਈਵੇ ਜਿਹੜਾ ਚੇਨਈ ਤੋਂ ਕੰਨਿਆ ਕੁਮਾਰੀ ਨੂੰ ਜੋੜਦਾ, ਤੇ ਪੈਟਰੋਲ ਪੰਪ ਵੀ ਬਹੁਤ ਘੱਟ ਆਉਂਦੇ ਜਿੱਥੇ ਆਪਾਂ ਨੂੰ ਪਾਣੀ ਮਿਲ ਜੇ। ਤੇ ਆ ਸਾਹਮਣੇ ਇੱਕ ਛੋਟਾ ਜਿਹਾ ਢਾਬਾ ਆਇਆ ਤੇ ਇੱਥੋਂ ਪਾਣੀ ਦੀ ਬੋਤਲ ਫੜਦੇ ਆ ਤੇ ਪੀ ਕੇ ਤੇ ਫਿਰ ਆਪਾਂ ਜਿਹੜਾ ਅੱਗੇ ਦਾ ਸਫ਼ਰ ਕਰਾਂਗੇ। ਤੇ ਅੱਜ ਤਾਂ ਭਾਈ ਉਹ ਗੱਲ ਆ ਵੀ ਬੱਦਲਵਾਈ ਕਰਕੇ ਨਾ ਉਮਸ ਜਿਹੀ ਹੋਈ ਪਈ ਆ, ਹਵਾ ਜਿਹੜੀ ਥੋੜ੍ਹੀ ਮੋਟੀ ਕਦੇ ਕਦੇ ਚੱਲਦੀ ਹੈ, ਜਦੋਂ ਰੁਕ ਰੁਕ ਜਾਂਦੇ ਆ ਉਦੋਂ ਗਰਮੀ ਬਾਹਲੀ ਲੱਗਦੀ, ਜਦੋਂ ਸਾਈਕਲ ਤੇ ਆ ਉਦੋਂ ਸਾਈਕਲ ਤੇ ਹਵਾ ਨਾਲ ਥੋੜ੍ਹਾ ਮੋਟਾ ਸਾਹ ਆਉਂਦਾ ਰਹਿੰਦਾ, ਨਹੀਂ ਤਾਂ ਅੱਜ ਤੇ ਜਿਵੇਂ ਆਪਣੇ ਪੰਜਾਬ ਰਾਜਸਥਾਨ ਤੇ ਉਧਰ ਭਾਈ ਪੱਖੇ ਬੰਦ ਹੋ ਗਏ ਤੇ ਉਧਰ ਕੰਬਲ ਲੈਣ ਲੱਗ ਗਏ ਰਾਤ ਨੂੰ। ਤੇ ਤੜਕੇ ਵੀ ਜਿਹੜੀ ਧੁੰਦ ਪੈਂਦੀ ਹੈ ਜਦੋਂ ਨਰਮਾ ਚੁਗਣ ਜਾਂਦੇ, ਮੰਮੀ ਹੋਰੀ ਕਹਿੰਦੇ ਵੀ ਨਰਮੇ ਦੇ ਉੱਤੇ ਧੁੰਦ ਆਈ ਪਈ ਹੁੰਦੀ ਹੈਗੀ ਆ। ਇਹ ਗੱਲਬਾਤ ਹੈ। ਤੇ ਇੱਧਰ ਗਰਮੀ ਬਹੁਤ ਜ਼ਿਆਦਾ ਹੈ। ਸਮਾਂ ਜਿਹੜਾ ਚਾਰ ਵੱਜ ਗਏ ਤੇ ਹਜੇ ਵੀ ਸੂਰਜ ਮਹਾਰਾਜ ਜੀ ਜਮਾਂ ਟੋਟਣ ਤੇ ਖੜੇ ਆ ਤੇ ਪੂਰਾ ਇਹਨਾਂ ਨੇ ਗੁੰਮ ਕਰ ਰੱਖਿਆ ਹੈਗਾ, ਕਿਉਂਕਿ ਬੱਦਲਵਾਈ ਕਰਕੇ ਪੂਰਾ ਗੁੰਮ ਹੋਇਆ ਪਿਆ ਤੇ ਹਵਾ ਵੀ ਹੁਣ ਜਿਹੜੀ ਰੁਕੀ ਵੀ ਹੈ। ਅੱਜ ਤੜਕੇ ਦੀ ਇਹਨਾਂ ਨੇ ਆਪਣੀ ਛੰਨਿਆ ਵਿਗਾੜ ਰੱਖੀ ਹੈ। ਇੱਕ ਤਾਂ ਹਵਾ ਸਾਹਮਣੇ ਮੱਥੇ ਹੈ, ਦੂਜੀ ਸੂਰਜ ਮਹਾਰਾਜ ਜੀ। ਪਹਿਲਾਂ ਇੱਧਰਲੇ ਪਾਸੇ ਇਹਨਾਂ ਨੇ ਪੈਪ ਲਾਈ ਸੀਗੀ ਤੇ ਫਿਰ ਘੁਮਾ ਕੇ ਹੌਲੀ ਹੌਲੀ ਘੁੰਮਦੇ ਘੁੰਮਦੇ ਤੇ ਇੱਧਰਲੇ ਪਾਸੇ ਆਣ ਕੇ ਖੜ ਗਏ।
ਅੱਜ ਜਿਹੜਾ ਆਪਣਾ ਸਫ਼ਰ ਦਾ ਨਵੇੜਾ ਠੀਕ ਠਾਕ ਹੀ ਹੋਈ ਜਾਂਦਾ, ਇੰਨਾ ਕੋਈ ਖਾਸ ਨਹੀਂ ਹੋਇਆਗਾ। ਦੇਖਦੇ ਹਾਂ ਹੋਰ ਆਪਾਂ ਅੱਧਾ ਘੰਟਾ ਪੌਣਾ ਘੰਟਾ ਚੱਲਾਂਗੇ ਤੇ ਫਿਰ ਆਪਾਂ ਅੱਜ ਰੋਟੀ ਪਾਣੀ ਆਪਦਾ ਹੀ ਬਣਾਵਾਂਗੇ। ਦੇਖਦੇ ਹਾਂ ਕੋਈ ਬਾਜ਼ਾਰ ਆਉਂਦਾ ਤੇ ਅੱਗਿਓਂ ਆਟਾ ਤੇ ਕੋਈ ਸਬਜ਼ੀ ਸੁਬਜ਼ੀ ਜਿਹੜਾ ਸਮਾਨ ਲੈਣ ਵਾਲਾ ਉਹ ਲਵਾਂਗੇ। ਫਿਰ ਆਪਾਂ ਟਾਈਮ ਨਹੀਂ ਅੱਜ ਪੰਜ ਵਜੇ ਦੇ ਲਵੇ ਦਵੇ ਆ ਜਿਹੜਾ ਕੋਈ ਵਧੀਆ ਥਾਂ ਦੇਖ ਕੇ ਤੇ ਉੱਥੇ ਆਪਣੇ ਦੋਨੇ ਟੈਂਟ ਕੱਢ ਦਾਂਗੇ। ਗੱਲ ਇਹ ਹੈ ਕਿ ਹੁਣ ਤਾਂ ਖਾਣਾ ਦਾਣਾ ਇਹਨਾਂ ਦਾ ਵਧੀਆ ਆਪਾਂ ਨੂੰ ਸਵਾਦ ਲੱਗਣ ਲੱਗ ਗਿਆ, ਪਰ ਜਿਹੜੀ ਰੋਟੀ ਨੂੰ ਢਿੱਡ ਭਰਨਾ ਆਪਣਾ ਉਹ ਗੱਲਬਾਤ ਕਿੱਥੇ ਇਹਨਾਂ ਦੀਆਂ। ਸਾਂਬਰ ਇਡਲੀ ਡੋਸਾ ਬਣਾਉਂਦਾ ਬਈ, ਜਿਹੜੀਆਂ ਰੋਟੀਆਂ ਨਾਲ ਢਿੱਡ ਭਰੂਗਾ। ਤੇ ਆਪਣੇ ਵਾਸਤੇ ਤਾਂ ਤੁਹਾਨੂੰ ਪਤਾ ਰੋਟੀਆਂ ਹੀ ਸਾਰਾ ਕੁਛ ਹੈ। ਤੇ ਅੱਜ ਆਪਾਂ ਆਪਦੀਆਂ ਰੋਟੀਆਂ ਥੱਪਾਂਗੇ ਤੇ ਸਬਜ਼ੀ ਸੁਬਜ਼ੀ ਬਣਾਵਾਂਗੇ। ਦੇਖਦੇ ਹਾਂ ਕੋਈ ਬਾਜ਼ਾਰ ਆ ਗਿਆ ਤਾਂ ਉੱਥੇ ਸਮਾਨ ਸੱਲਾ ਲੈਂਦੇ ਹਾਂ ਆਪਾਂ। ਤੇ ਇੱਧਰ ਝੋਨਾ ਜਿਹੜਾ ਖੇਤਾਂ ਦੇ ਵਿੱਚ ਹਰਿਆਲ ਮਾਰਨ ਲੱਗ ਗਿਆ, ਆਪਣੇ ਵੱਢਣ ਲੱਗ ਗਏ ਤੇ ਇੱਧਰ ਹਰਿਆਲ ਮਾਰਨ ਲੱਗ ਗਿਆ। ਸਾਹਮਣੇ ਥੰਮੀ ਉੱਤੇ ਲਿਖਿਆ ਹੋਇਆ ਐਨ ਐਚ ਬੱਤੀ ਨੈਸ਼ਨਲ ਹਾਈਵੇ, ਜੇ ਤੇ ਆਪਾਂ ਸਫ਼ਰ ਕਰੀ ਜਾਂਦੇ ਦੋ ਤਿੰਨ ਦਿਨਾਂ ਦਾ। ਤੇ ਥੱਲੇ ਲਿਖਿਆ ਹੋਇਆ ਤਮਿਲ ਦੇ ਵਿੱਚ ਤੇ ਥੱਲੇ ਫਿਰ ਹਿੰਦੀ ਦੇ ਵਿੱਚ ਸਿਰਕਾਜੀ। ਨਾਲ ਦੀ ਨਾਲ ਆਉਂਦੇ ਸਾਰ ਹਿੰਦੀ ਆਪਾਂ ਪੜ੍ਹ ਲਈ ਤੇ ਥੱਲੇ ਫਿਰ ਅੰਗਰੇਜ਼ੀ ਚ ਆ ਗਿਆ ਸਿਰਕਾਜੀ, ਜਿਹੜਾ ਕਿ ਸੱਤ ਕਿਲੋਮੀਟਰ ਇੱਥੋਂ ਪਿਆ ਗਾ। ਇਹ ਨਹੀਂ ਪਤਾ ਵੀ ਪਿੰਡ ਹੈ ਕਿ ਸ਼ਹਿਰ ਹੈ, ਇਹ ਗੱਲਬਾਤ ਆਪਾਂ ਨੂੰ ਅੱਗੇ ਜਾ ਕੇ ਪਤਾ ਲੱਗੂ। ਜੇ ਕੋਈ ਸ਼ਹਿਰ ਹੋਇਆ ਤਾਂ ਫਿਰ ਜਿਵੇਂ ਤੁਹਾਨੂੰ ਦੱਸਿਆ ਹੀ ਹੈ ਵੀ ਜਿਹੜਾ ਆਟਾ ਲੈਣਾ ਤੇ ਆਪਾਂ ਕੋਈ ਦਾਲ ਸਬਜ਼ੀ ਲੈਣੀ ਹੀ ਆ ਤੇ ਉਹ ਆਪਾਂ ਸਿਰਕਾਜੀ ਸ਼ਹਿਰ ਹੈ ਜਾਂ ਪਿੰਡ ਆ ਉੱਥੇ ਚੱਲ ਕੇ ਲੈਣੇ ਆ। ਐਨ ਐਚ ਬੱਤੀ ਨੈਸ਼ਨਲ ਹਾਈਵੇ ਤੇ ਜਦੋਂ ਦੇ ਚੱਲੇ ਆ ਆਪਾਂ ਨੂੰ ਓਵਰ ਬ੍ਰਿਜ ਹੁਣ ਟੱਕਰ ਲੱਗੇ ਆ। ਖਾਸਾ ਹੀ ਅੱਜ ਜ਼ੋਰ ਲੱਗੀ ਜਾਂਦਾ। ਤੇ ਸਾਹਮਣੇ ਫੇਰ ਹੈ ਜਿਹੜਾ ਢਾਲ ਆ ਥੋੜ੍ਹੀ ਜਿਹੀ ਤੇ ਫੇਰ ਓਵਰ ਬ੍ਰਿਜ ਪਊਗਾ ਆਪਾਂ ਨੂੰ। ਤੇ ਇਸ ਹਾਈਵੇ ਤੇ ਹੁਣ ਆ ਜਿਹੜਾ ਓਵਰ ਬ੍ਰਿਜ ਪੈਣ ਲੱਗੇ ਆ, ਨਹੀਂ ਤਾਂ ਪਹਿਲਾਂ ਆਪਾਂ ਨੂੰ ਨੋਰਮਲੀ ਤੁਰੇ ਆਉਂਦੇ ਸੀ, ਜਿਵੇਂ ਵੀ ਪਲੇਨ ਹੀ ਰੋਡ ਸੀ, ਖਿੱਚੀ ਆਉਂਦੇ ਸੀਗੇ। ਤੇ ਹੁਣ ਭਾਈ ਉਹ ਉੱਥੋਂ ਆਪਾਂ ਚੱਲੇ ਆ ਤੇ ਉੱਥੋਂ ਚੜ੍ਹਾਈ ਪੈਣ ਲੱਗੀ ਆ ਘੁੰਮਦੇ ਘੁੰਮਦੇ ਤਾਂ ਨੂੰ ਤੇ ਇੱਥੇ ਆਏ ਆ। ਤੇ ਹੁਣ ਫੇਰ ਆ ਜਿਹੜੀ ਢਾਲ ਹੈ ਫੇਰ ਅੱਗੇ ਨੰਡਰੀ। ਤੇ ਸਮਾਂ ਜਿਹੜਾ ਪੌਣੇ ਛੇ ਦੇ ਲਵੇ ਤਵੇ ਹੋ ਗਿਆ ਤੇ ਸੂਰਜ ਆਪਦੇ ਘਰਾਂ ਨੂੰ ਗਿਆ। ਤੇ ਹਜੇ ਤੱਕ ਆਪਾਂ ਨੂੰ ਜਿਹੜਾ ਜਿਵੇਂ ਤੁਹਾਨੂੰ ਦੱਸਿਆ ਆਟਾ ਤੇ ਜਾਂ ਕੋਈ ਸਬਜ਼ੀ ਸੁਬਜ਼ੀ ਲਵਾਂਗੇ, ਅੱਜ ਰੋਟੀ ਪਾਣੀ ਆਪਦਾ ਬਣਾਵਾਂਗੇ। ਤੇ ਆਪਾਂ ਨੂੰ ਜਿਹੜੀ ਦੁਕਾਨ ਹੈ ਇਹੋ ਜਿਹੀ ਕੋਈ ਨਹੀਂ ਮਿਲੀ ਜੇ ਤਾਂ ਆਪਾਂ ਨੂੰ ਇਹ ਸਮਾਨ ਮਿਲ ਜੇ, ਆਟਾ, ਸਬਜ਼ੀ, ਦਾਲ ਦੂਲ, ਲੂਣ ਮਿਰਚ। ਤੇ ਹੁਣ ਦੇਖਦੇ ਆ ਕੋਈ ਅੱਗੇ ਕੋਈ ਬਾਜ਼ਾਰ ਆਉਂਦਾ ਤਾਂ। ਮੇਨ ਗੱਲਬਾਤ ਇਹ ਹੈ ਕਿ ਇਸ ਹਾਈਵੇ ਤੇ ਆਪਾਂ ਚੱਲੀ ਜਾਂਦੇ ਸੀ, ਐਨ ਐਚ ਬੱਤੀ ਨੈਸ਼ਨਲ ਹਾਈਵੇ, ਉਹ ਤੋਂ ਹੁਣ ਆਪਾਂ ਹਟ ਕੇ ਲਿੰਕ ਰੋਡ ਆ, ਉਹ ਤੇ ਪੈ ਗਏ ਆ। ਤੇ ਪਹਿਲਾਂ ਹਾਈਵੇ ਤੇ ਢਾਬੇ ਆਉਂਦੇ ਸੀ ਜਿੱਥੇ ਕੋਈ ਚਾਹ ਪੀ ਸਕਦੇ ਆ ਜਾਂ ਮਾੜਾ ਮੋਟਾ ਕੋਈ ਖਾ ਪੀ ਸਕਦੇ ਆ। ਉੱਥੇ ਇਹੋ ਜਿਹੀਆਂ ਦੁਕਾਨਾਂ ਤਾਂ ਆਉਂਦੀਆਂ ਜਿਹੜੇ ਤੇ ਆਪਾਂ ਸਮਾਨ ਵਗੈਰਾ ਲੈ ਲਾਂਗੇ। ਤੇ ਹੁਣ ਇੱਧਰ ਲਿੰਕ ਰੋਡ ਤੇ ਪਏ ਆ ਤੇ ਇੱਥੇ ਦੇਖਦੇ ਆ ਕੋਈ ਆਇਆ ਪਿੰਡ ਪੁੰਡ ਤੇ ਉੱਥੋਂ ਆਪਾਂ ਨੂੰ ਜੇ ਮਿਲ ਗਿਆ ਤਾਂ ਉੱਥੋਂ ਲਵਾਂਗੇ। ਇੱਕ ਨਿੱਕਾ ਜਿਹਾ ਪਿੰਡ ਆਇਆ ਕਥੀਰਾ ਮੰਗਲਮ। ਇੱਥੇ ਭਾਈ ਅੱਡੇ ਦੇ ਉੱਤੇ ਦੁਕਾਨਾਂ ਹੈਗੀਆਂ ਕਾਫੀ ਤੇ ਇੱਥੋਂ ਪਤਾ ਕਰਦੇ ਜੇ ਆਪਾਂ ਨੂੰ ਆਟਾ ਮਿਲ ਜੇ ਤਾਂ। ਆਪਣੇ ਬਿੱਟੂ ਬਾਈ ਤੇ ਨੀਸ਼ੂ ਬਾਈ ਫਰੀ ਉਹ ਸਾਹਮਣੇ ਦੁਕਾਨ ਆ ਸੌਦੇ ਪੱਤੇ ਦੀ, ਉੱਥੋਂ ਪੁੱਛਣ ਗਏ ਆ ਜੇ ਆਟਾ ਮਿਲ ਜੇ ਤਾਂ ਆਪਾਂ ਆਟਾ ਲੈਂਦੇ ਆ ਫਿਰ ਇਹਨਾਂ ਤੋਂ। ਤੇ ਸੌਦੇ ਪੱਤੇ ਦੀ ਦੁਕਾਨ ਆਈ ਸੀਗੀ ਤੇ ਇੱਥੋਂ ਜਿਹੜਾ ਆਪਾਂ ਨੂੰ ਆਟਾ ਮਿਲ ਗਿਆ। ਕਿੰਨੇ ਕਿੱਲੋ ਲੈ ਲਿਆ ਬਿੱਟੂ ਬਾਈ?
ਇੱਕ ਕਿਲੋ।
ਇੱਕ ਕਿੱਲੋ। ਕੀ ਰੇਟ ਦਿੱਤਾ?
ਸੱਤਰ ਰੁਪਏ ਕਿਲੋ।
ਸੱਤਰ ਰੁਪਏ ਕਿੱਲੋ। ਛੋਟੀ ਜਿਹੀ ਦੁਕਾਨ ਆ ਸੌਦੇ ਦੀ ਤੇ ਜਿੱਥੋਂ ਆਪਾਂ ਨੂੰ ਸੱਤਰ ਰੁਪਈਆਂ ਦੇ ਆ ਕਿੱਲੋ ਆਟਾ ਦਿੱਤਾ, ਅੱਧਾ ਅੱਧਾ ਕਿੱਲੋ ਦੀਆਂ ਦੋ ਪੈਕਿੰਗਾਂ। ਤੇ ਹੁਣ ਆਪਾਂ ਆਟਾ ਤਾਂ ਲੈ ਲਿਆ, ਬਾਕੀ ਸਮਾਨ ਸੱਲਾ ਦੇਖਦੇ ਆਂ ਵੀ ਕੀ ਕੀ ਹੈਗਾ ਕੀ ਕੀ ਨਹੀਂਗਾ, ਤੇ ਫਿਰ ਉਹ ਵੀ ਆਪਾਂ ਨਾਲ ਦੀ ਨਾਲ ਇੱਥੋਂ ਹੀ ਲੈ ਲਾਂਗੇ। ਇੱਧਰ ਛੋਟੀ ਜਿਹੀ ਸੁਨਿਆਰੇ ਦੀ ਦੁਕਾਨ ਹੈ ਤੇ ਇਸ ਬਾਈ ਨੂੰ ਹਿੰਦੀ ਆਉਂਦੀ ਹੈ ਤੇ ਇਹਨੇ ਬਾਈ ਨੇ ਅੰਨਾ ਨੂੰ ਕਿਹਾ ਵੀ ਆਹ ਚੀਜ਼ਾਂ ਦੀ ਜ਼ਰੂਰਤ ਹੈ ਤੇ ਆਹ ਦੇ ਦਿਓ, ਤੇ ਇਹ ਪਹਿਲਾਂ ਪੁੱਛ ਕੇ ਉਹਨਾਂ ਨੂੰ ਤੇ ਹੁਣ ਆਪਾਂ ਨੂੰ ਦਈ ਜਾਂਦੇ ਆ ਸਾਰਾ ਸਮਾਨ ਜਿਹੜੀ ਜਿਹੜੀ ਆਪਾਂ ਨੂੰ ਜ਼ਰੂਰਤ ਹੈ। ਆਹ ਆ ਗਈ ਨਮਕ ਦੀ ਥੈਲੀ,
வாங்குறது தெரியல.
ਇਹ ਮਸਾਲਾ ਹੈ, ਹਲਦੀ, ਮਿਰਚ, हाँ मिर्च,
மிர்ச்சினா
जरा தூள் மிளகா.
தனி மிளகாத்தூள்,
ஆ.
मिर्च को क्या बोलते हैं?
மிளகா மிளகா.
मलगा, मिर्च नु मलगा बोलते हैं। नमक को क्या बोलते हैं? उप्पू।
அதுதான் உடனே கேட்டோம்.
इसको मसाले को
மல்லித்தூள்,
மல்லித்தூள்.
मलीतुन। हल्दी आ गई, मिर्चा आ गया, मसाला आ गया, नून आ गया। तो अभी मैं जो दाल होती है, किसी की दाल हो थोड़ी सी दे दे, पाइया पाइया
कौन सी चाहिए आपको? चने की मिलेगी यहाँ।
चने की दे दो, इनको बोल दो।
किलो கடல பருப்பு.
எது? கடலப்பருப்பு.
ਇਹ ਬਾਈ ਆਪਾਂ ਨੂੰ ਨਾਲ ਸੁਨਿਆਰੇ ਦੀ ਦੁਕਾਨ ਹੈ ਤੇ ਉਹ ਬਾਈ ਇਹਨਾਂ ਨੂੰ ਦੱਸੀ ਜਾਂਦਾ ਹੈ ਵੀ ਇੱਧਰ ਦੀ ਭਾਸ਼ਾ ਦੇ ਵਿੱਚ, ਤਮਿਲ ਦੇ ਵਿੱਚ। ਤੇ ਇਹ ਦਾਲ ਪੈਕਿੰਗ ਹੈ ਦੋ ਸੌ ਗ੍ਰਾਮ ਦੀ। ਇਹ ਆਪਾਂ ਸਾਰਾ ਸਮਾਨ ਲੈ ਲਿਆ। ਟੋਟਲ ਅਮਾਉਂਟ ਅੰਨਾ ये तो दे ही दी पे, हाँ इसका जोड़ दो।
முப்பது, நாற்பத்தஞ்சு, ஐம்பத்தஞ்சு, எழுபத்தஞ்சு, தொண்ணூறு, நைன்டி.
नब्बे रुपए।
नब्बे रुपये हो गए, ठीक है अभी करते हैं। इसको थैली में डाल दीजिए अन्ना।
பையில போட்டு விடுங்க. நீ வேற நீ உனக்கு.
நினைக்கிறேன் திருப்பி வை.
ਇੱਧਰ ਆ ਕੰਮ ਔਖਾ ਹੈ, ਇਹਨਾਂ ਨੂੰ ਤਮਿਲ ਆਉਂਦੀ ਹੈ ਤੇ ਨਾ ਅੰਗਰੇਜ਼ੀ ਆਉਂਦੀ ਹੈ, ਬਸ ਇੱਧਰਲੀ ਭਾਸ਼ਾ ਬੋਲਦੇ ਆ ਤੇ ਹਿੰਦੀ ਆ।
நம்ம சேர்க்கிறேன்னு.
ਜਿਹੜੇ ਬਾਈ ਆ ਇੱਧਰ, ਇਹ ਬਾਈ ਇਹਨਾਂ ਨੂੰ ਸਮਝਾਈ ਜਾਂਦੇ ਇੱਧਰਲੀ ਭਾਸ਼ਾ 'ਚ, ਇਹਨਾਂ ਨੂੰ ਹਿੰਦੀ ਆਉਂਦੀ ਆ। ਆਪਾਂ ਪਹਿਲਾਂ ਇਹਨਾਂ ਨੂੰ ਦੱਸਿਆ, ਇਹਨਾਂ ਨੇ ਫਿਰ ਇਹਨਾਂ ਨੂੰ ਦੱਸਿਆ ਤੇ ਫਿਰ ਆਪਾਂ ਨੂੰ ਸਮਾਨ ਮਿਲਿਆ। ਨਹੀਂ ਤਾਂ ਬਾਈ ਆਪਾਂ ਨੂੰ ਸਮਾਨ ਔਖਾ ਹੀ ਮਿਲਦਾ ਇੱਧਰ ਤੇ ਆਪਾਂ ਆਪ ਖਵਜੀ ਜਾਂਦੇ। ਦੁਕਾਨ ਤੇ ਆਪਾਂ ਦੋ ਤਿੰਨ ਵਾਰੀ ਪੁੱਛਿਆ ਵੀ ਆਟਾ ਆਟਾ, ਤੇ ਇਹ ਆਪਾਂ ਨੂੰ ਨਾ ਕਰ ਦਿੰਦੇ ਸੀ, ਕਹਿੰਦੇ ਹੈ ਨਹੀਂਗਾ। ਤੇ ਇਹ ਫਿਰ ਇਹਨਾਂ ਦੇ ਆਟੇ ਕੋ ਕਿਆ ਬੋਲਤੇ ਇੱਧਰ?
கோதுமை மாவு, கோதுமை மாவு.
ਆਟੇ ਨੂੰ ਗੋਦਮਾ ਮਾਮ ਬੋਲਦੇ ਆ, ਠੀਕ ਹੈ। ਤੇ ਆਪਣਾ ਸਾਰਾ ਸਮਾਨ ਬਣਿਆ ਨੱਬੇ ਰੁਪਈਆਂ ਦਾ ਤੇ ਆਟਾ ਜਿਹੜਾ ਸੱਤਰ ਰੁਪਈਆਂ ਦਾ ਕਿੱਲੋ ਆਇਆ। ਵਣਕਮ,
வணக்கம்.
What your name?
My name Anbazhagan.
ਕਿਆ?
Anbazhagan.
ਇੱਕ ਸੌ ਸੱਠ ਰੁਪਈਆਂ ਦਾ ਆਪਾਂ ਸਾਰਾ ਸਮਾਨ ਲੈ ਲਿਆ। ਤੇ ਆਪਾਂ ਜੇ ਆਪ ਪੁੱਛਦੇ ਰਹਿੰਦੇ ਫਿਰ ਤਾਂ ਆਪਾਂ ਨੂੰ ਕੁਝ ਨਹੀਂ ਮਿਲਣਾ ਸੀਗਾ, ਕਿਉਂਕਿ ਇੱਧਰ ਦੀ ਭਾਸ਼ਾ ਵਿੱਚ ਪਤਾ ਹੀ ਨਹੀਂ ਕੀ ਕੀ ਬੋਲਦੇ ਆ। ਤੇ ਆਪਾਂ ਜਿਵੇਂ ਆਪਾਂ ਭਾਸ਼ਾ ਵਿੱਚ ਪੰਜਾਬੀ 'ਚ ਕਹਿੰਦੇ ਸੀ ਨੂਣ, ਮਿਰਚ, ਹਲਦੀ, ਆਟਾ ਦੇ ਦਿਓ। ਤੇ ਫਿਰ ਉਹ ਬਾਈ ਸੀਗਾ ਤੇ ਉਹਨੂੰ ਬੁਲਾ ਕੇ ਲਿਆਇਆ ਅੰਨਾ ਜਿਹੜਾ ਦੁਕਾਨਦਾਰ ਸੀਗਾ, ਤੇ ਉਹਨੇ ਬਾਈ ਨੇ ਦੱਸਿਆ ਵੀ ਆਹ ਸਮਾਨ ਚਾਹੀਦਾ ਤੇ ਉਹ ਕਹਿੰਦਾ ਹੈਗਾ। ਨਹੀਂ ਤਾਂ ਆਪਾਂ ਤਿੰਨ ਚਾਰ ਦੁਕਾਨਾਂ ਦੇ ਪਿੱਛੇ ਪੁੱਛਿਆ ਤੇ ਆਪਾਂ ਕਹਿੰਦੇ ਭਾਈ ਆਟਾ ਹੈਗਾ ਕਣਕ ਦਾ, ਆਪਾਂ ਐਵੇਂ ਬੋਲਦੇ ਗੇਹੂੰ ਦਾ ਆਟਾ ਹੈਗਾ, ਉਹ ਕਹਿੰਦੇ ਸੀ ਹੈ ਨੀਗਾ। ਤਾਂ ਕਰਕੇ ਆਪਣਾ ਤਾਲਮੇਲ ਹੀ ਨਹੀਂ ਬੈਠੀ ਜਾਂਦਾ ਸੀ ਉਹਨਾਂ ਨਾਲ। ਤੇ ਹੁਣ ਜਿਹੜਾ ਤਾਲਮੇਲ ਬੈਠਾ ਤੇ ਆਪਾਂ ਨੂੰ ਸਾਰਾ ਸਮਾਨ ਮਿਲ ਗਿਆ। ਅੱਗੇ ਵੱਲ ਚੱਲਦੇ ਆ ਤੇ ਹੁਣ ਆਪਾਂ ਕੋਈ ਰਹਿਣ ਬਸੇਰਾ ਲੱਭਦੇ ਆ ਕਿਤੇ, ਤੇ ਜਿੱਥੇ ਆਪਾਂ ਟੈਂਟ ਕੱਢਦੇ ਆ, ਦੇਖਦੇ ਆ ਆਪਾਂ ਰੋਟੀ ਪਾਣੀ ਅੱਜ ਬਣਾਉਂਦੇ ਆ ਕਿ ਤੜਕੇ ਬਣਾਵਾਂਗੇ, ਕਿਉਂਕਿ ਹਨੇਰਾ ਵੀ ਕਾਫੀ ਹੋ ਗਿਆ ਗਾ। ਤੁਸੀਂ ਮਗਰ ਦੇਖੀ ਜਾਂਦੇ ਹੋ ਵੀ ਲਾਈਟਾਂ ਜਿਹੜੀਆਂ ਜਗਣ ਲੱਗ ਗਈਆਂ। ਆਪਾਂ ਉਸ ਪਿੰਡ ਚੋਂ ਬਾਹਰ ਆ ਗਏ ਜਿੱਥੋਂ ਆਪਾਂ ਸੌਦਾ ਪੱਤਾ ਲਿੱਤਾ ਸੀਗਾ, ਤੇ ਹਜੇ ਤੱਕ ਆਪਣੀ ਕੋਈ ਜਗ੍ਹਾ ਨਹੀਂ ਲੱਭੀ ਜਿੱਥੇ ਅੱਜ ਦੀ ਰਾਤ ਬਤੀਤ ਹੋਵੇ, ਕੋਈ ਸ਼ੈੱਡ should ਮਿਲ ਜੇ ਦੁਕਾਨ ਦੇ ਮੂਹਰੇ, ਤੇ ਨਾ ਕੋਈ ਆਪਾਂ ਨੂੰ ਖਾਣ ਪੀਣ ਵਾਲਾ ਕੋਈ ਢਾਬਾ ਮਿਲਿਆ ਜਿੱਥੋਂ ਆਪਾਂ ਮਾੜਾ ਮੋਟਾ ਖਾ ਪੀ ਲਈਏ। ਆਹ ਆਪਾਂ ਇੱਧਰ ਆਪਣੇ ਸਾਈਕਲ ਦੇ ਹੈਂਡਲ ਨਾਲ ਟੰਗੀ ਖੜੇ ਗਏ ਆ ਦੋਨੇ ਥੈਲੀਆਂ। ਮੈਨੂੰ ਲੱਗਦਾ ਵੀ ਅੱਜ ਆਟਾ ਜਿਹੜਾ ਰੋਟੀਆਂ ਪਕਵਾਊਗਾ। ਆਪਾਂ ਲਿੰਕ ਰੋਡ ਫੜੀ ਵੀ ਜਿਹੜੀ ਪਿੰਡਾਂ ਵਿੱਚ ਦੀ ਹੋ ਕੇ ਜਾਂਦੀ ਤੇ ਜਿਹੜੇ ਢਾਬੇ ਢੁੱਬੇ ਘੱਟ ਹੀ ਮਿਲਣਗੇ। ਹਾਈਵੇ ਰੋਡ ਤੇ ਤਾਂ ਆਪਾਂ ਨੂੰ ਢਾਬੇ ਢੁੱਬੇ ਮਿਲ ਜਾਂਦੇ ਸੀਗੇ। ਦੇਖਦੇ ਆ ਕੋਈ ਪਿੰਡ ਦੇ ਆਲੇ ਦੁਆਲੇ ਕੋਈ ਸ਼ੈੱਡ should ਵਾਲੀ ਦੁਕਾਨ ਆ ਜਿਹੜੀ ਮੰਗਲ ਹੋਵੇ ਤੇ ਉੱਥੇ ਆਪਾਂ ਆਪਦਾ ਜੁੱਲੀ ਬਿਸਤਰਾ ਲਾਈਏ, ਜਾਂ ਪਿੰਡ ਤੋਂ ਬਾਹਰ ਕੋਈ ਪਿੰਡ ਦੀ ਫਿਰਨੀ ਦੇ ਉੱਤੇ ਕੋਈ ਦੁਕਾਨ ਖਾ ਮਿਲ ਜੇ ਆਪਾਂ ਨੂੰ ਜਿੱਥੇ ਸ਼ੈੱਡ should ਹੋਵੇ, ਉੱਥੇ ਆਪਦਾ ਟੈਂਟ ਟੁੰਟ ਲਾ ਲਈਏ ਆਪਾਂ। ਆਇਆ ਤਾਂ ਹੈਗਾ ਨਿੱਕਾ ਜਿਹਾ ਪਿੰਡ, ਦੇਖਦੇ ਹਾਂ ਇੱਥੇ ਆਲੇ ਦੁਆਲੇ ਮਾਰਦੇ ਕਿਤੇ ਝਾਤੀ ਕੋਈ ਮਿਲ ਜੇ ਜਗ੍ਹਾ ਅੱਜ ਦੀ ਰਾਤ ਬਤੀਤ ਕਰਨ ਵਾਸਤੇ। ਸ਼ਹਿਰ ਤੋਂ ਆਪਾਂ ਦਸ ਤੋਂ ਬਾਰਾਂ ਕਿਲੋਮੀਟਰ ਬਾਹਰ ਆ ਗਏ ਆ ਤੇ ਆਪਾਂ ਨੂੰ ਰਾਤ ਬਤੀਤ ਕਰਨ ਵਾਸਤੇ ਕੋਈ ਜਗ੍ਹਾ ਤਾਂ ਮਿਲੀ ਨੀ ਗੀ। ਤੇ ਸਾਹਮਣੇ ਭਾਈ ਢਾਬਾ ਮਿਲ ਗਿਆ ਤੇ ਆਪਣੇ ਸਾਥੀਆਂ ਨੇ ਰਾਇ ਕੀਤੀ ਵੀ ਆਪਾਂ ਕੁਛ ਖਾ ਪੀ ਲਈਏ। ਜਿਹੜਾ ਆਪਾਂ ਨੂਣ ਮਿਰਚ ਤੇ ਆਟਾ ਲਿੱਤਾ ਸੀਗਾ, ਇਹ ਤੋਂ ਆਪਾਂ ਤੜਕੇ ਕੰਮ ਲੈ ਲਾਂਗੇ, ਕਿਉਂਕਿ ਹਨੇਰਾ ਕਾਫੀ ਹੋ ਗਿਆ ਤੇ ਹੁਣ ਕਿੱਥੇ ਹਨੇਰੇ 'ਚ ਟੱਕਰਾਂ ਮਾਰਾਂਗੇ। ਤੇ ਆਪਾਂ ਖਾ ਪੀ ਲਾਂਗੇ ਤੇ ਫਿਰ ਅੱਗੇ ਕਿਤੇ ਆਪਾਂ ਰਹਿਣ ਦਾ ਵਾਸਤੇ ਜਗ੍ਹਾ ਲੱਭ ਲਾਂਗੇ। ਖਾਧਾ ਪੀਤਾ ਹੋਊਗਾ, ਪੇਟ ਪੂਜਾ ਹੋਊਗੀ ਤੇ ਕੰਮ ਆਪਣਾ ਦੂਜਾ ਬਾਅਦ ਚੋਂ ਰਹਿਣ ਵਾਲਾ ਤੇ ਕਰ ਹੀ ਲਵਾਂਗੇ ਅੱਗੇ ਜਾ ਕੇ ਕਿਤੇ। ਤੇ ਹੁਣ ਇੱਥੇ ਪੁੱਛਦੇ ਹਾਂ ਕੀ ਮਿਲਦਾ, ਤੁਹਾਨੂੰ ਪਤਾ ਹੀ ਆ ਉਹੀ ਇੱਧਰ ਦਾ ਖਾਣਾ ਪੀਣਾ, ਸਾਂਬਰ, ਇਡਲੀ, ਡੋਸਾ ਤੇ ਫਰਾਈ ਚੌਲ, ਜਿਨ੍ਹਾਂ ਦੇ ਵਿੱਚ ਉਹ ਸਬਜ਼ੀ ਵੀ ਪਾਈ ਹੁੰਦੀ ਹੈ, ਤੇ ਉਹ ਆਪਾਂ ਨੂੰ ਖਾਣ ਨੂੰ ਇੱਥੇ ਮਿਲਦਾ। ਤੇ ਉਹੀ ਆਪਾਂ ਕਰਵਾਏ ਹੈਗੇ, ਫਰਾਈ ਚੌਲ ਕਰਵਾਏ ਆ ਚਾਰ ਪਲੇਟਾਂ, ਤੇ ਉਹ ਖਾਂਦੇ ਤੇ ਫਿਰ ਆਪਾਂ ਅੱਗੇ ਵੱਲ ਵਧਦੇ ਆਂ। ਹੱਥ ਧੋਣ ਨੂੰ ਹੈਂਡ ਵਾਸ਼ ਵਾਲਾ ਉਹ ਲੱਗਿਆ ਵਾ ਸੀਗਾ ਤੇ ਉਹ ਤੇ ਆਪਾਂ ਮੂੰਹ ਮੂੰਹ ਧੋਤਾ ਹੈਗਾ ਭਾਈ। ਮਿੱਟੀ ਬਹੁਤ ਪਈ ਅੱਜ ਸਿੰਗਲ ਇੱਥੋਂ ਜਦੋਂ ਆਪਾਂ ਪੰਦਰਾਂ ਕਿਲੋਮੀਟਰ ਦਾ ਸਫ਼ਰ ਕੀਤਾ ਤੇ ਬਈ ਸਿੰਗਲ ਰੋਡ ਸੀਗੀ ਤੇ ਇਹਦੇ ਆਵਾਜਾਈ ਬਾਹਲੀ ਹੁੰਦੀ ਸੀ ਤੇ ਜਿਹੜਾ ਵੱਡੇ ਸਾਧਨਾਂ ਦੀ ਮਿੱਟੀ ਆਪਦੇ ਉੱਤੇ ਹੀ ਆਏਗੀ। ਢਾਬੇ ਤੋਂ ਚੌਲ ਛਕ ਕੇ ਤੇ ਆਪਾਂ ਪੰਜ ਸੌ ਮੀਟਰ ਦੀ ਦੂਰੀ ਤੇ ਪਿੰਡ ਦੀ ਫਿਰਨੀ ਤੇ ਆਏ ਸੀ ਤੇ ਸਾਹਮਣੇ ਸ਼ੈੱਡ ਲੱਗਿਆ ਵਾ ਤੇ ਦੁਕਾਨ ਆ ਬਈ, ਤੇ ਇਹ ਵੀ ਲੱਗਦਾ ਮੈਨੂੰ ਢਾਬਾ ਢੂਬਾ ਕੋਈ ਗੱਲਬਾਤ ਐਵੇਂ ਹੈ। ਤੇ ਇਸ ਟਾਈਮ ਬੰਦ ਪਿਆ ਹੈਗਾ। ਤੇ ਨਾਲ ਦੇ ਸਾਥੀਆਂ ਨੇ ਆਪਣੇ ਨਾਲ ਦੀ ਨਾਲ ਭਾਈ ਸਾਈਕਲ ਹੈ ਸ਼ੈੱਡ ਥੱਲੇ ਲਾਤੇ ਆ। ਤੇ ਇੱਧਰ ਆਪਣਾ ਨੀਸ਼ੂ ਬਾਈ ਅੱਜ ਟੈਂਟ ਖੋਲ ਹੀ ਲਿੱਤੇ। ਅੱਜ ਦੋਨੇ ਟੈਂਟ ਲਾਉਂਗੇ ਬਾਈ ਹਨਾ, ਨਹੀਂ ਟਲਦੇ। ਆਪਾਂ ਇੱਕ ਦੋ ਦਿਨ ਗੱਲਬਾਤ ਕਰਦੇ ਆ ਵੀ ਬਾਈ ਟੈਂਟ ਲਾਉਣਾ ਟੈਂਟ ਲਾਉਣਾ, ਤੇ ਆਪਾਂ ਐਵੇਂ ਮੇਟ ਜੇ ਵਿਛਾ ਕੇ ਸੌ ਜਾਂਦੇ ਸੀ। ਤੇ ਅੱਜ ਜਿਹੜੇ ਨੀਸ਼ੂ ਬਾਈ ਨੇ ਆਪਣੇ ਬਾਈ ਸਾਈਕਲ ਤੋਂ ਟੈਂਟ ਲਾ ਲਏ, ਅੱਜ ਬਾਈ ਦੋ ਤੰਬੂ ਲਾ ਕੇ ਤੇ ਫੇਰ ਆਪਾਂ ਸੋਵਾਂਗੇ।
ਕਿੱਥੇ ਗੁੰਗਾ ਕਿੱਥੇ ਗੁੰਗਾ।
ਅੱਜ ਕਈ ਦਿਨਾਂ ਬਾਅਦ ਬਈ ਤੰਬੂ ਜਿਹਾ ਜਿਹੜਾ ਤਾਣ ਹੀ ਲਿੱਤਾ। ਤੇ ਇੱਧਰ ਕੋਚ ਸਾਹਿਬ ਦੇਖੀ ਜਾਂਦੇ ਆ। ਇਹਦੀ ਬਈ ਡੰਡੀਆਂ ਜਿਹੀਆਂ ਜਿਹੜੀਆਂ ਭਾਰ ਦੀ ਵਜ੍ਹਾ ਨਾਲ ਕਰਕੇ ਟੁੱਟ ਗਈਆਂ, ਤੇ ਇਹਨੂੰ ਥੋੜਾ ਮੋਟਾ ਸੈੱਟ ਕਰਕੇ ਤੇ ਆਪਾਂ ਤੰਬੂ ਤਾਣਿਆ। ਹਾਂ ਬਈ ਤੂੰ ਕਿੱਧਰ ਜਾਂਦਾ, ਭੱਜਿਆ ਫਿਰਦਾ? ਤੇ ਆਪਣਾ ਬਈ ਇੱਕ ਨਵਾਂ ਮਿੱਤਰ ਹੋਰ ਬਣਿਆ, ਉਹ ਫਿਰਦਾ ਆੜੀ। ਇਹ ਜਦੋਂ ਦੇ ਆਪਾਂ ਇੱਥੇ ਲਿਆ ਕੇ ਸਾਈਕਲ ਰੋਕੇ ਤੇ ਉਦੋਂ ਦਾ ਕਿਤੇ ਇੱਧਰ ਆ ਜਾਂਦਾ, ਕਿਤੇ ਉੱਧਰ ਜਾ ਵੜਦਾ, ਉਹ ਫਿਰਦਾ। ਹਾਂਜੀ ਤੈਨੂੰ ਵੀ ਪਾਈਏ। ਤੇ ਇਹ ਆਪਣਾ ਨਵਾਂ ਆੜੀ ਬਣਿਆ, ਜਦੋਂ ਸਾਈਕਲ ਲਿਆ ਕੇ ਖੜਾਏ ਤੇ ਬਈ ਆਪਣੇ ਸਾਈਕਲਾਂ ਦੇ ਆਲੇ ਦੁਆਲੇ ਗੇੜੇ ਕੱਢਦਾ ਫਿਰਦਾ। ਇਹਦੇ ਨਾਲ ਹੀ ਅੱਜ ਦੀ ਵੀਡੀਓ ਆਪਣੀ ਸਮਾਪਤੀ ਲਈ ਆਦੀ ਹੈ। ਸਾਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਜਿਹੜਾ ਕੀਮਤੀ ਤੋਂ ਕੀਮਤੀ ਸਮਾਂ ਕੱਢ ਕੇ ਆਪਣੀ ਵੀਡੀਓ ਦੇਖਦੇ ਹੋ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਫਿਰ ਤੋਂ ਸਾਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ। ਕੱਲ ਨੂੰ ਮਿਲਦੇ ਹਾਂ ਨਵੀਂ ਵੀਡੀਓ ਨਵੇਂ ਬਲੌਗ 'ਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।